ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਤੇ ਦੋਸਤੋ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਸਵੇਰ ਦੇ ਟਾਈਮ ਤੋਂ, ਦਸ ਵਜੇ ਦਾ ਟਾਈਮ ਹੈ। ਤੇ ਮੈਂ ਥੋੜ੍ਹਾ ਸਬਜ਼ੀਆਂ ਵਗੈਰਾ ਨੂੰ ਸਾਫ਼ ਸਫਾਈ ਕਰ ਰਿਹਾ ਸੀ ਤੇ ਮੈਂ ਕਿਹਾ ਚਲੋ ਆਪਾਂ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ। ਤੇ ਮੈਂ ਲੱਗਾ ਸੀ ਰੋਟੀ ਖਾਣ, ਭੁੱਖ ਲੱਗ ਗਈ। ਤੇ ਇੱਧਰ ਚਣਿਆਂ ਦੀ ਸਬਜ਼ੀ ਹੈ ਤੇ ਦਹੀਂ ਹੈ, ਤੇ ਮੇਰੀ ਚਣੇ ਦੀ ਸਬਜ਼ੀ ਦਹੀਂ ਦੇ ਵਿੱਚ ਹੀ ਰਲ ਗਈ, ਤੇ ਨਾਲ ਔਲੇ ਦਾ ਅਚਾਰ ਹੈ ਅਸੀਂ ਪਾਇਆ ਤਾਜ਼ਾ, ਤੇ ਰੋਟੀ ਚੌਲ ਹੈ। ਤੇ ਆਪਾਂ ਕਰਦੇ ਹਾਂ ਸ਼ੁਰੂਆਤ ਹੁਣ ਪ੍ਰਸ਼ਾਦਾ ਛਕਣ ਦੀ। ਤੇ ਇੱਧਰ ਦੋਸਤੋ ਮੈਂ ਰੋਟੀ ਖਾ ਲਈ ਸੀ। ਤੇ ਅੱਜ ਨਾ ਭੂਆ ਜੀ ਲੱਗੇ ਨੇ ਮੰਜਾ ਬਣਾਉਣ ਟਰਾਲੀ ਵਾਲਾ, ਸਤਵਿੰਦਰ ਰੋਜ਼ ਕਹਿੰਦਾ, ਕਿਉਂਕਿ ਹੁਣ ਕੰਮ ਸ਼ੁਰੂ ਹੋ ਗਿਆ ਨਾ ਗੰਨੇ ਦਾ। ਤੇ ਇੱਧਰ ਅਸੀਂ ਕੈਨ ਭਰਵਾ ਕੇ ਤੇਲ ਦਾ ਰੱਖਿਆ ਫੁੱਫੜ ਜੀ ਹੁਣਾਂ ਨੇ, ਕਿਉਂਕਿ ਹੁਣ ਨਾ ਕਣਕ ਬੀਜਣੀ, ਉਹਦੇ ਲਈ ਖੇਤ ਤਿਆਰ ਕਰ ਰਹੇ ਨੇ। ਤੇ ਉਹ ਪਰੇ ਸਾਡੀ ਲੇਬਰ ਵੀ ਲੱਗੀ ਹੈ। ਤੇ ਇੱਧਰ ਲੱਗੇ ਨੇ ਭੂਆ ਜੀ ਤੇ ਕਿਰਨ ਅੱਜ ਮੰਜਾ ਬੁਣਨ, ਤੇ ਮੈਂ ਹੈਲਪ ਕਰਵਾਉਂਗਾ ਕਿਉਂਕਿ ਭੂਆ ਜੀ ਦਾ ਹੱਥ ਨਹੀਂ ਠੀਕ। ਵੈਸੇ ਉਹੀ ਮੰਜਾ ਮੰਜੇ ਵਗੈਰਾ ਉਹਨਾਂ ਨੂੰ ਬੁਣਨੇ ਆਉਂਦੇ ਆ, ਤੇ ਨਹੀਂ ਤੇ ਉਹ ਝਟਪਟ ਉਹਨਾਂ ਨੇ ਬੁਣ ਦੇਣਾ ਸੀ। ਤੇ ਕਿਰਨ ਨੂੰ ਦੱਸੀ ਜਾ ਰਹੇ ਆ ਤੇ ਨਾਲ ਮੈਂ ਹੈਲਪ ਕਰਾਊਂਗਾ।
ਇਹ ਵੀ ਆ ਆਹੋ, ਫਿਰ ਅੱਗੇ ਇਹ ਦੋ ਇਸ ਤਰ੍ਹਾਂ ਦੋ ਚੁੱਕਣੀਆਂ, ਇਹ ਦ- ਇਹ ਦੱਬਣੀਆਂ ਨੇ, ਇਹ ਚੁੱਕਣੀਆਂ, ਇਹ ਦੱਬਣੀਆਂ ਇਸ ਤਰ੍ਹਾਂ।
ਆ ਚੁੱਕਣੀਆਂ ਵਾ, ਆ ਦੱਬਣੀਆਂ ਵਾ।
ਮੈਂ ਦੰਦ ਕੱਢਦੀ, ਮੇਰੇ ਲਾਗੇ ਭਰਿਆਣੀ ਹੈ ਨਹੀਂ, ਉਹ ਹੀ ਮੈਂ ਮਾਰਨੀ ਲੱਤਾਂ ਵਿੱਚ। ਦੰਦ ਵੇਖ ਕਿੰਨੇ ਕੱਢਦੀ ਜਾਂਦੀ ਆ ਖਿੱਚ ਵੀ।
ਪਾਪਾ ਕਹਿੰਦਾ ਪਾਪਾ ਕਹਿੰਦਾ ਦਿਮਾਗ
ਤੈਨੂੰ ਦੱਸ। ਇਹ ਚ ਵਾਲ ਤੇ ਨਹੀਂ ਹੋ, ਮੈਂ ਤੇ ਉਹ ਡਿਜ਼ਾਈਨ ਵਾਲਾ ਰਹਿ ਨਹੀਂ ਦਿੱਤਾ ਮੈਂ ਤੇ।
ਕਿਹੜਾ ਡਿਜ਼ਾਈਨ ਵਾਲਾ ਬੀਬੀ?
ਅੱਗੇ ਮੈਂ ਬੜਾ ਸੋਹਣਾ, ਅੱਗੇ ਮੈਂ ਬੜਾ ਵਧੀਆ ਦਾ ਬਣਾਇਆ ਦਾ ਸੀ, ਮੋੜ ਕੇ ਇੱਥੇ ਡੱਬੇ ਆਉਂਦੇ ਸੀ।
ਸੋਹਣਾ ਹੀ ਆ। ਹਾਂ, ਚੱਲ
ਹੁਣ ਮੈਂ ਕਿਹਾ ਚੱਲ
ਆ
ਅੱਧੇ ਚ ਫੇਰ ਮਾੜਾ ਲੈ ਨਹੀਂ ਬਾਊ ਮੰਜੇ ਨਹੀਂ ਫਿਰ ਜੇ ਦੱਸਿਆ ਫਿਰ ਇੰਨੀ ਵਾਰੀ ਵੀ ਇਹ ਪਹਿਲੇ ਨਗਾਲਾ ਇਹ ਹੁਣ ਅੱਗੇ ਵੇਖੀ ਹਿਸਾਬ ਨਾਲ ਕਰ ਜਾਣੀ ਇਸ ਤਰ੍ਹਾਂ।
ਤੇ ਕਿਰਨ ਨੂੰ ਥੋੜ੍ਹੀ ਸਮਝ ਨਹੀਂ ਲੱਗ ਰਹੀ, ਭੂਆ ਜੀ ਡਾਂਟ ਰਹੇ ਸੀ, ਨਾਲੇ ਉਹਨੂੰ ਸਮਝਾ ਰਹੇ ਸੀ। ਤੇ ਸਾਡੀ ਨਾ ਇੱਕ ਮੱਝ ਬਿਮਾਰ ਹੋ ਗਈ ਸੂਣ ਵਾਲੀ ਜਿਹੜੀ, ਤੇ ਉਹਨੂੰ ਕੱਲ੍ਹ ਟੀਕੇ ਟੂਕੇ ਲਵਾਈ, ਦਵਾਈ ਦਵਾਈ, ਤੇ ਉਹ ਪੱਠੇ ਨਹੀਂ ਖਾ ਰਹੀ। ਤੇ ਇੱਧਰ ਪਾਪਾ ਜੀ ਮੇਰੇ ਡੈਡੀ ਜੀ ਲੈ ਆਏ ਥੋੜ੍ਹਾ ਜਿਹਾ ਹਰਾ ਵੱਢ ਕੇ ਤੇ ਤੂੜੀ 'ਚ ਰਲਾ ਕੇ, ਫੁੱਫੜ ਜੀ ਕਹਿ ਕੇ ਗਏ ਸੀ, ਕਹਿੰਦੇ ਰਲਾ ਦਿਓ ਥੋੜ੍ਹਾ ਜਿਹਾ, ਦੇਖੋ ਖਾਂਦੀ ਹੈ ਕਿ ਨਹੀਂ। ਤੇ ਫਿਰ ਮੈਂ ਕਿਹਾ ਚਲੋ ਰਲਾ ਦਿੰਦਾ ਏ। ਤੇ ਇੱਧਰ ਮੈਂ ਰਲਾ ਕੇ ਤੇ ਖੁਰਲੀ ਦੇ ਵਿੱਚ ਪਾ ਦਿੱਤੇ ਤੇ ਮੱਝ ਨੂੰ ਬੰਨ੍ਹ ਦਿੰਦੇ ਹਾਂ। ਤੇ ਪਰੇ ਆਪਣੀ ਲੱਗੀ ਲੇਬਰ ਦੋਸਤੋ, ਗੰਨਾ ਗੰਨੇ ਦੀ ਛਿਲਾਈ ਹੋ ਰਹੀ ਲੱਗ ਗਈ, ਤੇ ਬੰਨ੍ਹ ਦੇਣਾ ਹੁਣ ਮੈਂ ਮੱਝ ਨੂੰ। ਖਾ ਲਾ ਬੱਚੇ, ਖਾ ਲਾ, ਠੀਕ ਹੋ ਜਾਣਾ ਬਾਊ ਹੁਣ ਤੂੰ ਛੇਤੀ। ਖਾ ਲਾ ਹਰੇ ਹਰੇ। ਤੇ ਮੱਝ ਤੇ ਬੰਨ੍ਹ ਦਿੱਤੀ ਹੈ, ਦੇਖਦਾ ਖਾਂਦੀ ਕਿ ਨਹੀਂ। ਖਾ ਨਹੀਂ ਰਹੀ, ਇੱਦਾਂ ਹੀ ਕਰ ਰਹੀ ਵਿਚਾਰੀ ਨਾ, ਕੁਛ ਖਾ ਪੀ ਨਹੀਂ ਰਹੀ ਹੈ।
ਖਾ ਲਾ।
ਤੇ ਇਹਨੂੰ ਨਾ ਡਾਕਟਰ ਨੇ ਦੱਸਿਆ ਰੋਟੀਆਂ ਵਗੈਰਾ ਥੋੜ੍ਹੀਆਂ ਬਣਾ ਕੇ ਦਿਓ, ਉਹ ਪਾਈਆਂ ਸੀ। ਤੇ ਅਸੀਂ ਆਖਿਆ ਚਲੋ ਥੋੜ੍ਹਾ ਮੂੰਹ ਮਾਰ ਲੂਗੀ ਵਿਚਾਰੀ।
ਚੁੱਕ ਲਿਆ
ਤੇ ਇੱਧਰ ਨਾ ਮੱਝ ਨੂੰ ਬੰਨ੍ਹ ਕੇ ਤੇ ਮੈਂ ਫੇਰ ਆਪਣੀ ਡਿਊਟੀ ਵੱਲ ਆ ਗਿਆ ਤੇ ਇੰਨਾ ਕੁ ਮੰਜਾ ਬੁਣਿਆ ਗਿਆ ਏ। ਤੇ ਭੂਆ ਜੀ ਕਿਰਨ ਨੂੰ ਦੱਸੀ ਜਾਂਦੀ, ਕਿਉਂਕਿ ਭੂਆ ਜੀ ਦੇ ਨਾ ਪਿਛਲੇ ਦਸ ਬਾਰਾਂ ਦਿਨ ਪਹਿਲਾਂ ਹ ਸੱਟ ਲੱਗ ਗਈ, ਗੁੱਟ ਹੱਡੀ ਟੁੱਟ ਗਈ ਗੁੱਟ ਦੀ, ਅਤੇ ਉਹਨਾਂ ਦਾ ਪਲਸਤਰ ਲੱਗਾ ਹੈ, ਤਾਂ ਕਰਕੇ ਉਹਨਾਂ ਨੂੰ ਅਜੇ ਡੇਢ ਮਹੀਨੇ ਤੱਕ ਹੋਰ ਉਹਨਾਂ ਦੇ ਮਤਲਬ ਪਲਸਤਰ ਪਹਿਲੇ ਕੱਚਾ ਲੱਗਾ ਫਿਰ ਦੁਬਾਰਾ ਪੱਕਾ, ਅਤੇ ਉਹ ਵੀ ਨਾਲ ਹੈਲਪ ਕਰਾ ਰਹੇ ਨੇ ਅਤੇ ਉਹਨਾਂ ਨੇ ਝਟਪਟ ਬੁਣ ਦੇਣਾ ਸੀ। ਅਤੇ ਹੁਣ ਨਾ ਮੰਜਾ ਅਸੀਂ ਬੁਣ ਦਿੱਤਾ ਏ। ਦੋਸਤੋ, ਇਹ ਨਾ ਮੰਜਾ ਨਾ ਟਰਾਲੀ ਦੇ ਥੱਲੇ ਲਾਉਣ ਵਾਲਾ ਏ ਮੰਜਾ, ਕਿਉਂਕਿ ਹੁਣ ਕੰਮ ਸ਼ੁਰੂਆਤ ਹੋ ਚੁੱਕਿਆ, ਸੀਜ਼ਨ ਸ਼ੁਰੂ ਹੋ ਗਿਆ ਗੰਨੇ ਦਾ, ਅਤੇ ਟਰਾਲੀ ਮਿੱਲ 'ਚ ਜਾਣ ਕਰਨਗੇ ਰਾਤ ਪੈ ਜਾਂਦੀ ਅਤੇ ਉੱਥੇ ਸੌਂ ਜਾਂਦਾ ਬੰਦਾ, ਆਰਾਮ ਕਰ ਲੈਂਦਾ। ਅਤੇ ਤਾਂ ਸਤਵਿੰਦਰ ਕਹਿੰਦਾ ਸੀ ਬੁਣ ਦਿਓ, ਅਤੇ ਅਸੀਂ ਲੱਗੇ ਬੁਣਨ। ਅਤੇ ਹੁਣ ਅਸੀਂ ਨਾ ਇਹਨੂੰ ਕੱਸ ਰਹੇ ਨੇ, ਇਹ ਬੁਣਿਆ ਗਿਆ ਸੀ ਅਤੇ ਇਹਨੂੰ ਕੱਸ ਕੇ ਚੰਗੀ ਤਰ੍ਹਾਂ। ਆਹ ਦੇਖੋ ਦੋਸਤੋ, ਬੁਣਿਆ ਗਿਆ ਮੰਜਾ ਅਤੇ ਇੱਥੇ ਰੱਖ ਦਿੱਤਾ ਹੈ। ਅਤੇ ਹੁਣ ਇਹਨੂੰ ਇੱਕ ਵਾਰੀ ਦੁਬਾਰਾ ਅਸੀਂ ਕੱਸ ਲਾਂਗੇ ਕੱਲ੍ਹ ਨੂੰ, ਅਤੇ ਫਿਰ ਇਹਨੂੰ ਟਰਾਲੀ ਥੱਲੇ ਫਿੱਟ ਕਰ ਲੂਗਾ ਸਤਵਿੰਦਰ। ਅਤੇ ਆਹ ਦੇਖੋ ਜੀ, ਬਣ ਗਿਆ ਆਪਣਾ ਮੰਜਾ।
ਤੇ ਹੁਣ ਮੈਂ ਆ ਗਿਆ ਦੋਸਤੋ ਪੱਠੇ ਵੱਢਣ। ਹੁਣ ਹੋ ਚੁੱਕੀ ਹੈ ਸ਼ੁਰੂਆਤ ਪੱਠੇ ਵੱਢਣ ਦੀ। ਆਹ ਜਵੀ ਬੀਜੀ ਸੀ ਇੱਧਰ ਥੋੜ੍ਹੀ ਜਿਹੀ, ਤੇ ਜਿੱਥੇ ਸਾਡੀ ਪਹਿਲੇ ਉਹ ਦੂਜੀ ਵਾਲੀ ਚਰੀ ਸੀ, ਤੇ ਨਾਲੇ ਸਾਗ ਹੈ ਇਹਦੇ ਵਿੱਚ, ਤੇ ਵੱਢਦੇ ਹਾਂ ਪੱਠੇ। ਵੈਸੇ ਪੱਠੇ ਅਜੇ ਥੋ ਛੋਟੇ ਛੋਟੇ ਆ, ਇੰਨੀ ਇੰਨੀ ਜਗ੍ਹਾ 'ਚ ਬੀਜੀ, ਜਦੋਂ ਆਹ ਮੁੱਕ ਜੂਗਾ ਉਦੋਂ ਨੂੰ ਉੱਧਰ ਤਿਆਰ ਹੋ ਜਾਣਾ ਆਪਣਾ ਬਰਸੀਨ। ਚਲੋ ਵੱਢ ਲਾਂ ਮੈਂ ਫਿਰ ਪੱਠੇ।
ਤੇ ਦੋਸਤੋ, ਪੱਠੇ ਮੈਂ ਵੱਢ ਲਏ, ਇੰਨੇ ਥੋੜ੍ਹੇ ਜਿਹੇ ਵੱਢਣੇ ਹੁੰਦੇ ਆ, ਅਜੇ ਥੋੜ੍ਹੇ ਆ ਨਾ, ਫਿਰ ਉੱਧਰ ਬਰਸੀਨ ਹੋ ਜਾਊਗਾ, ਫਿਰ ਆਪਾਂ ਜਦ ਵੱਢਿਆ ਕਰਾਂਗੇ ਪੰਡਾਂ ਦੀਆਂ ਪੰਡਾਂ। ਤੇ ਹੁਣ ਨਾ ਮੇਰਾ ਕੰਮ ਹੈ, ਮਤਲਬ ਦੋ ਕੁ ਵੱਜ ਚੁੱਕੇ ਨੇ, ਤਿੰਨ ਕੁ ਵਜੇ ਆਪਾਂ ਪੱਠੇ ਕੁਤਰ ਕੇ ਪਾ ਦੇਣੇ ਆ। ਤੇ ਅਜੇ ਮੇਰਾ ਕੰਮ ਹੈ, ਅੱਜ ਮੈਂ ਮੰਜਾ ਬਣਵਾਉਣ ਲੱਗ ਗਿਆ ਸੀ ਨਾਲ ਕਿਰਨ ਦੇ, ਤੇ ਤਾਂ ਕਰਕੇ ਨਹੀਂ ਤਾਂ ਮੈਂ ਆਗ ਇਕੱਠੇ ਕਰ ਦੇਣੇ ਸੀ। ਸਾਡੇ ਸਾਹਮਣੇ ਲੇਬਰ ਲੱਗੀ ਨਾ, ਤੇ ਆਗ ਲਾਗਿਓ ਆਪਾਂ ਚੁੱਕ ਕੇ ਤੇ ਟੋਕੇ ਪਿੱਛੇ ਲਾ ਦੇਣੇ ਆ ਇਕੱਠੇ ਕਰਕੇ। ਤੇ ਚਲੋ ਆਪਾਂ ਕਰ ਲਈਏ, ਫਿਰ ਮਿਲਦੇ ਹਾਂ ਜੀ। ਤੇ ਆ ਮੈਂ ਹਰਾ ਇੱਥੇ ਸੁੱਟ ਦਿੱਤਾ ਏ ਟੋਕੇ ਪਿੱਛੇ, ਤੇ ਮੈਂ ਕਿਹਾ ਚਲੋ ਆਪਾਂ ਆ ਇਕੱਠੇ ਕਰ ਲਾਂ, ਉਹਦੇ ਵਿੱਚ ਵੀ ਟਾਈਮ ਲੱਗ ਜਾਣਾ ਏ। ਸਵੇਰ ਦੀ ਲੱਗੀ ਲੇਬਰ ਤੇ ਪਿੱਛੇ ਵਾਹਵਾ ਇਕੱਠੇ ਹੋ ਗਏ ਹੋਣੇ ਆ, ਤੇ ਉਹ ਚੁੱਕ ਕੇ ਇਕੱਠੇ ਕਰਕੇ ਚੁੱਕ ਕੇ ਪੱਲੀਆਂ ਦੇ ਨਾਲ ਇੱਥੇ ਪੰਡਾ ਬੰਨ੍ਹ ਕੇ ਲੈ ਆਉਂਦਾ, ਟੋਕੇ ਪਿੱਛੇ ਲਾ ਦਿੰਦਾ। ਤੇ ਦੋਸਤੋ, ਮੈਂ ਆ ਇਕੱਠੇ ਕਰ ਲਏ ਸੀ, ਤੇ ਹੁਣ ਮੈਂ ਚਾਹ ਦਾ ਟਾਈਮ ਹੋ ਗਿਆ, ਚਾਹ ਪੀ ਲਾਂ, ਨਾਲੇ ਥੋੜ੍ਹਾ ਮੈਂ ਕਿਹਾ ਆਰਾਮ ਕਰ ਲੈਂਦਾ ਏ। ਤੇ ਲਗਾਤਾਰ ਕਰ ਰਿਹਾ ਸੀ, ਮੈਨੂੰ ਲੱਗ ਹੀ ਗਿਆ ਅੱਧੇ ਘੰਟੇ ਤੋਂ ਜ਼ਿਆਦਾ। ਤੇ ਚਾਹ ਪੀ ਕੇ ਹੁਣ ਮੈਂ ਕੁਤਰਨੇ ਪੱਠੇ, ਤੇ ਆਹ ਦੇਖੋ ਇੰਨੇ ਪੱਠੇ ਆਪਾਂ ਢੇਰ ਲਾਤੇ ਸੀ, ਤੇ ਹੁਣ ਮੈਂ ਕੁਤਰ ਲਾਂ ਪੱਠੇ, ਫਿਰ ਮਿਲਦੇ ਹਾਂ ਜੀ। ਤੇ ਦੋਸਤੋ, ਇੱਧਰ ਮੈਂ ਪੱਠੇ ਕੁਤਰ ਲਏ ਆ, ਆਹ ਦੇਖੋ, ਤੇ ਹਰਾ ਜਿਹੜਾ ਸੀ ਉਹ ਵੀ ਆਪਾਂ ਕੁਤਰ ਲਿਆ, ਤੇ ਹੁਣ ਡੰਗਰਾਂ ਨੂੰ ਪਾ ਦਿੰਨੇ ਆ ਆਪਾਂ ਪੱਠੇ। ਤੇ ਇੱਧਰ ਮੈਂ ਪੱਠੇ ਪਾ ਦਿੱਤੇ ਆ ਦੋਸਤੋ, ਤੇ ਮੱਝਾਂ ਆਪਣੀ ਮੱਝਾਂ ਵੀ ਬੰਨ੍ਹ ਦਿੱਤੀਆਂ ਖੁਰਲੀ ਤੇ, ਤੇ ਮੱਝਾਂ ਖਾਣ ਲੱਗ ਗਈਆਂ ਹਰੇ ਹਰੇ ਪੱਠੇ ਤਾਜ਼ੇ ਤਾਜ਼ੇ। ਠੀਕ ਹੈ ਦੋਸਤੋ, ਫਿਰ ਜੇ ਤੁਹਾਨੂੰ ਵਲੌਗ ਚੰਗਾ ਲੱਗਾ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਅੱਜ ਦੇ ਵਲੌਗ ਨੂੰ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ। ਤੇ ਦੋਸਤੋ, ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਸਬਸਕ੍ਰਾਈਬ ਜਰੂਰ ਕਰ ਲਿਓ ਜੀ, ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।